ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਕੁਲਵਿੰਦਰ ਸਿੰਘ ਤੇ ਤੁਸੀਂ ਦੇਖ ਰਹੇ ਹੋ Unlimited Gyan। ਤੁਸੀਂ ਮੇਰੇ ਸਾਹਮਣੇ ਇੱਕ ਖਾਲਸਾ ਫਾਸਟ ਫੂਡ ਦੀ ਇੱਕ ਸਟਾਲ ਦੇਖ ਰਹੇ ਹੋ ਜੋ ਕਿ ਸ਼ਹੀਦਾਂ ਦੀ ਧਰਤੀ ਸ੍ਰੀ ਫਤਿਹਗੜ੍ਹ ਸਾਹਿਬ ਵਿਖੇ ਹੈ ਅਤੇ DC ਦਫ਼ਤਰ ਬੈਕ ਸਾਈਡ ਇਹਦੇ ਨੇੜੇ ਹੈ। ਇਹ ਸਟਾਲ ਖਾਸ ਕਿਉਂ ਹੈ, ਇੱਥੇ ਅਸੀਂ ਕਿਉਂ ਰੁਕੇ ਹਾਂ, ਤੁਹਾਨੂੰ ਦੱਸ ਦਿੰਦੇ ਹਾਂ। ਕਿਉਂਕਿ ਇੱਥੇ ਇੱਕ ਵੀਰ ਤੇ ਇੱਕ ਭੈਣ ਜੋ ਕਿ ਖਾਲਸਾਈ ਰੂਪ ਦੇ ਵਿੱਚ ਨੇ, ਦਮਾਲੇ ਸਜਾਏ ਹੋਏ ਨੇ। ਕਿਉਂਕਿ ਤੁਸੀਂ ਦੇਖਦੇ ਹੋ ਆਮ ਰੇਹੜੀਆਂ 'ਤੇ ਤੁਸੀਂ ਪ੍ਰਵਾਸੀਆਂ ਤੋਂ ਤਾਂ ਜ਼ਰੂਰ ਖਾਂਦੇ ਹੋ, ਜਿੱਥੇ ਕਿ ਉਹ ਵੀਡੀਓ ਵੀ ਵਾਇਰਲ ਹੁੰਦੀਆਂ ਨੇ, ਕਿੰਨਾ ਗੰਦਮੰਦ ਖਿਲਾਇਆ ਜਾਂਦਾ, ਪਰ ਇੱਕ ਖਾਲਸਾ ਸਰੂਪ ਦੇ ਵਿੱਚ ਵੀਰ ਤੇ ਭੈਣ ਨੇ ਸਾਫ ਸੁਥਰਾ ਬਣਾਉਂਦੇ ਨੇ ਇੱਥੇ, ਤੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਸਵਾਗਤ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਰੇ ਨਾਮ ਦੱਸ ਦਿਓ ਪਹਿਲਾਂ ਤਾਂ ਆਪਣਾ ਜੀ।
ਵੀਰ ਜੀ ਆਪਣਾ ਨਾਮ ਹਰਜਿੰਦਰ ਸਿੰਘ ਹੈ ਅਤੇ ਆਪਾਂ ਇੱਥੋਂ ਲਵਨੀਤ ਕੌਰ ਜੀ।
ਅਰਜਿੰਦਰ। ਭੈਣ ਦਾ ਨਾਮ ਜੀ? ਨਵਨੀਤ ਕੌਰ। ਠੀਕ ਹੈ ਜੀ, ਠੀਕ
ਹਾਂਜੀ, ਮਹਾਰਾਜ ਦੀ ਕਿਰਪਾ ਨਾਲ ਆਪਣਾ ਆਪ ਦਾ ਕੰਮ ਸ਼ੁਰੂ ਕਰਿਆ ਜੀ।
ਠੀਕ ਹੈ ਜੀ। ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇੱਥੇ ਸ਼ੁਰੂ ਕੀਤੇ ਨੂੰ ਕੰਮ ਜੀ?
ਇੱਥੇ 4 ਮਹੀਨੇ ਹੋ ਗਏ ਆਪਾਂ ਨੂੰ।
ਠੀਕ। ਤੇ ਕਿਵੇਂ ਰਿਸਪੌਂਸ ਕਿਵੇਂ ਹੈ ਇੱਥੇ ਤੁਹਾਨੂੰ?
ਚੜ੍ਹਦੀ ਕਲਾ ਬਾਈ।
ਚੜ੍ਹਦੀ ਕਲਾ। ਚਲੋ ਖਾਲਸਾ ਤਾਂ ਹਮੇਸ਼ਾ ਹੀ ਚੜ੍ਹਦੀ ਕਲਾ 'ਚ ਹੁੰਦਾ।
ਹਾਂਜੀ ਹਾਂਜੀ,
ਵੀ ਆਪਣੇ ਭੈਣ ਭਾਈ ਜਿਹੜੇ punjabi ਵੀ ਨੇ, ਉਹ ਰੁਕਦੇ ਨੇ ਮਤਲਬ ਆ ਕੇ?
ਠੀਕ ਠਾਕ ਹੀ ਹੈ ਜੀ, ਇੰਨਾ ਜ਼ਿਆਦਾ ਹੈ ਨਹੀਂ ਹੈ ਜੀ।
ਅੱਛਾ, ਇੰਨਾ ਜ਼ਿਆਦਾ ਹੀ ਨਹੀਂ ਹੈ ਰੁਕਦੇ। ਵੀ ਦੇਖਿਆ ਜਾਂਦਾ ਸੀ ਵੀ ਹੁਣ ਪੈਦਲ ਆ ਰਹੇ ਸੀਗੇ ਪ੍ਰਵਾਸੀਆਂ ਦੀਆਂ ਰੇਹੜੀਆਂ 'ਤੇ, ਮੈਂ ਕਹਿੰਦਾ ਉਹਨਾਂ ਕੋਲ ਟਾਈਮ ਨਹੀਂ ਹੈਗਾ ਵੀ ਆਪਣੇ ਨਾਲੇ ਤਾਂ ਸਾਫ ਸੁਥਰਾ ਹੁੰਦਾ, ਨਾਲੇ ਆਪਣੇ ਹੈ ਨਾ ਉਰੇ ਦੇ ਵੀਰ ਭੈਣ ਨੇ।
ਹਾਂਜੀ,
ਤੁਹਾਨੂੰ ਕੀ ਲੱਗਦਾ ਵੀ ਉੱਥੇ ਕਿਉਂ ਇਹ ਕਮੀ ਕੀ ਆ, ਆਪਣੇ ਮਾਨਸਿਕਤਾ ਇੱਦਾਂ ਦੀ ਕਿਉਂ ਬਣ ਗਈ ਲੋਕਾਂ ਦੀ ਵੀ ਸਾਫ ਸੁਥਰਾ ਖਾਣ ਤੋਂ ਡਰਦੇ ਨੇ ਲੋਕ, ਜਾਂ ਫਿਰ ਗੰਦ 'ਚ ਜ਼ਿਆਦਾ ਉਹਨਾਂ ਦਾ ਸਵਾਦ ਆਉਂਦਾ?
ਸਾਫ ਸੁਥਰੇ ਵਾਲੇ ਵੀਰ ਜੀ ਗੱਲ ਇੱਦਾਂ ਗੀ, ਜਿੰਨਾ ਆਪਾਂ ਸਫਾਈ ਉਹ ਕਰਦੇ ਹਾਂ, ਸਾਫ ਸੁਥਰਾ ਖਿਲਾਉਂਦੇ ਹਾਂ, ਉਨੇ ਲੋਕ ਖਾਂਦੇ ਨਹੀਂ ਗੇ।
ਅੱਛਾ ਜੀ।
ਇਹ ਆਪਣੇ ਪ੍ਰਵਾਸੀ ਭਾਈਆਂ ਦਾ ਚਲੋ ਕਹਿਣਾ ਤਾਂ ਨਹੀਂ ਚਾਹੀਦਾ, ਪ੍ਰਵਾਸੀ ਭਾਈਆਂ ਦਾ ਗੰਦ ਖਾਣਾ ਹੀ ਪਸੰਦ ਆ ਆਪਣੇ punjabi ਲੋਕਾਂ ਨੂੰ।
ਹਾਂ, ਵੀਡੀਓ ਵੀ ਵਾਇਰਲ ਹੁੰਦੀਆਂ ਹੀ ਨੇ, ਦੇਖਦੇ ਹੋ ਕਈ ਤਾਂ ਮਤਲਬ ਬਾਥਰੂਮ ਵਗੈਰਾ ਵੀ ਦੇਖਦੇ ਆ, ਉਹ ਗੋਲ ਗੱਪਿਆਂ ਵਾਲੇ ਡੱਬੇ 'ਚ ਉਹ 'ਚ ਕਰੀ ਜਾਂਦੇ ਨੇ।
ਇਹ ਆਪਣੇ punjabi ਵੀਰਾਂ ਦੀ ਵੀਰੇ ਬਹੁਤ ਗਲਤ ਗੱਲ ਹੈ, ਜਿਹੜੇ ਆਪਣੇ punjabi ਭਾਈਆਂ ਨੂੰ ਸਪੋਰਟ ਨਹੀਂ ਕਰਦੇ ਹੈਗੇ, ਪ੍ਰਵਾਸੀਆਂ ਨੂੰ ਸਪੋਰਟ ਕਰ ਰਹੇ।
ਠੀਕ ਹੈ।
ਉਹ ਬਾਹਰ 'ਤੇ ਆ ਕੇ ਇੱਥੇ ਆਪਣੇ ਨਾਲ ਵੀਰ ਇੱਕ ਰੇਹੜੀ ਲਾਉਂਦਾ ਕੁਲਚੇ ਬਰਗਰ ਦੀ, ਅਤੇ ਉਹ ਵੀਰ ਬਾਰੇ ਸਾਨੂੰ ਪਤਾ ਲੱਗਿਆ, ਉਹ ਵੀਰ ਇਸ ਟਾਈਮ 10 ਸਾਲਾਂ ਦਾ ਇੱਥੇ ਹੈਗਾ ਅਤੇ 3 ਮੰਜ਼ਲੀ ਕੋਠੀ ਪਾਈ ਬੈਠਾ।
ਅੱਛਾ ਜੀ। ਹਾਂ,
ਕਾਹਦੇ ਸਿਰ 'ਤੇ? ਇਕੱਲੇ ਕੁਲਚੇ ਦੇ ਸਿਰ 'ਤੇ।
ਉਰੇ ਫਤਿਹਗੜ੍ਹ ਸਾਹਿਬ 'ਚ ਵੀ ਇਹ ਆਪਣੇ ਆਪ 'ਚ ਇੱਕ, ਚਲੋ ਕਹਿਣਾ ਤਾਂ ਸਾਨੂੰ ਵੀ ਨਹੀਂ ਚਾਹੀਦਾ, ਵੀ ਇੱਕ ਸ਼ਰਮ ਦੀ ਗੱਲ ਆ ਵੀ ਉਹ ਧਰਤੀ ਜਿੱਥੇ ਸ਼ਹੀਦਾਂ ਦਾ ਖੂਨ ਡੁੱਲਿਆ ਹੋਇਆ, ਦੁਨੀਆ ਦੀ ਸਭ ਤੋਂ ਕੀਮਤੀ ਧਰਤੀ ਆ, ਉੱਥੇ ਇੱਕ ਪ੍ਰਵਾਸੀ ਮਜ਼ਦੂਰ ਆਪਣੇ ਪੰਜਾਬੀਆਂ ਨੂੰ ਇਹ ਗੰਦਮੰਦ ਖਿਲਾ ਖਿਲਾ ਕੇ 3 ਮੰਜ਼ਲੀ ਕੋਠੀ ਬਣਾਈ ਬੈਠਾ, ਤੇ ਸਾਡੇ ਆਪਣੇ ਭਾਈ ਭੈਣ ਕਿਵੇਂ ਮਿਹਨਤ ਕਰ ਰਹੇ ਆ।
ਫਤਿਹਗੜ੍ਹ ਸਾਹਿਬ।
ਅਸੀਂ ਵੀ ਤੁਹਾਨੂੰ ਲੰਘਦੇ ਦੇਖਿਆ ਵੀ ਤੁਸੀਂ ਇਸ ਸਮੇਂ ਵੀ ਹਾਲਾਂਕਿ ਇੰਨੀ ਠੰਡ ਆ, ਪੂਰੀ ਮਿਹਨਤ ਕਰ ਰਹੇ ਹੋ ਤਾਂ ਵੀ।
ਧੰਨਵਾਦ। ਪਰ ਆਪਣੇ ਵੀਰ ਜੀ ਆਪਣੇ punjabi ਭਾਈ ਨਹੀਂ ਸਪੋਰਟ ਕਰਦੇ ਹੈਗੇ, ਆਪਾਂ ਫਿਰ ਕਿਸੇ ਨੂੰ ਕੀ ਕਹਿ ਸਕਦੇ ਹਾਂ ਜੀ।
ਤੇ ਕੀ ਕੀ ਹੁੰਦਾ ਕੀ ਆ ਤੁਹਾਡੇ ਕੋਲ? ਕਿਉਂਕਿ ਵੀਡੀਓ ਦੇਖਣ ਤੋਂ ਬਾਅਦ ਕਾਫੀ ਵੀਰ ਭੈਣ ਆਉਣਗੇ ਤੁਹਾਡੇ ਕੋਲ, ਵੀ ਆਪਣੇ ਕੋਲ ਕੀ ਕੀ ਹੁੰਦਾ ਖਾਣ ਲਈ?
ਠੀਕ ਹੈ ਜੀ। ਆਪਣੇ ਕੋਲ ਹੀ ਕੁਲਚਾ ਹੁੰਦਾ, ਬਰਗਰ ਹੁੰਦਾ, ਸਪਰਿੰਗ ਰੋਲ, ਮੋਮੋ ਅਤੇ ਸੈਂਡਵਿਚ ਹੁੰਦਾ ਜੀ।
ਠੀਕ ਠੀਕ ਹੈ। ਇਹ ਆਪ ਤਿਆਰ ਕਰਦੇ ਹੋ ਸਾਰਾ ਜੀ?
ਹਾਂਜੀ, ਆਪ ਤਿਆਰ ਕਰਦੇ ਹਾਂ ਜੀ।
ਠੀਕ ਹੈ। ਆਹ ਦੇਖਦੇ ਹੋ ਭੈਣ ਸਾਰੇ ਸਬਜ਼ੀ ਵਗੈਰਾ ਕੱਟ ਰਹੇ ਸੀਗੇ, ਤੇ ਇੱਥੇ ਕਿੰਨਾ ਸਮਾਂ ਹੋ ਗਿਆ ਜੀ ਤੁਹਾਨੂੰ ਕੰਮ ਕਰਦਿਆਂ ਨੂੰ, ਸਟਾਲ ਲਗਾਉਂਦਿਆਂ ਨੂੰ?
ਇੱਥੇ 4 ਮਹੀਨੇ ਹੋ ਗਏ ਜੀ।
ਠੀਕ ਹੈ, ਤੇ ਇੱਕ ਵਾਰ ਮਾੜਾ ਐਡਰੈਸ ਜ਼ਰੂਰ ਦੱਸ ਦਿਓ ਜੀ ਵੀ ਜਿਨ੍ਹਾਂ ਨੇ ਕਿਵੇਂ ਹੁਣ, ਕਿਉਂਕਿ ਆਪਣੀ ਸ਼ਹੀਦੀ ਸਭਾ ਵੀ ਆਉਣੀ ਆ, ਸੰਗਤਾਂ ਨੇ ਨਤਮਸਤਕ ਹੋਣ ਦੇ ਲਈ ਇੱਥੇ ਇਸ ਧਰਤੀ ਤੇ ਦੁਨੀਆ ਦੇ ਕੋਨੇ-ਕੋਨੇ ਤੋਂ ਪਹੁੰਚਣਾ, ਵੀ ਇੱਥੇ ਤੁਹਾਡੇ ਕੋਲ ਆਉਣਾ ਹੋਊਗਾ ਤਾਂ ਇਹ ਕਿਹੜੀ ਲੋਕੇਸ਼ਨ ਕਿਹੜੀ ਹੈ ਜੀ?
ਵੀਰ ਜੀ, ਇਹ DC ਦਫ਼ਤਰ ਦੇ ਜਮਾਂ ਮੇਨ ਗੇਟ ਦੇ ਨਾਲ ਖੜ੍ਹਦੇ ਹਾਂ ਅਸੀਂ।
ਠੀਕ ਹੈ, ਜਦੋਂ ਆਪਾਂ ਗੁਰਦੁਆਰਾ ਸਾਹਿਬ ਤੋਂ ਸਰਹੰਦ ਵੱਲ ਨੂੰ ਜਾਂਦੇ ਹਾਂ ਉਦੋਂ ਰਸਤੇ ਦੇ ਵਿੱਚ ਸੱਜੇ ਹੱਥ ਆਉਂਦਾ ਨਾ ਜੀ ਇਹ?
ਹਾਂਜੀ ਹਾਂਜੀ, ਇੱਧਰ ਕੋਰਟ ਕੰਪਲੈਕਸ ਆ ਗਿਆ ਨਾਲ ਹੀ ਜੀ, ਪਿੱਛੇ ਇੱਧਰ DC ਦਫ਼ਤਰ ਹੈ ਜੀ।
ਠੀਕ ਹੈ, DC ਦਫ਼ਤਰ। ਤੇ ਆਪਣਾ ਖਾਲਸਾ ਕੀ ਨਾਮ ਕੀ ਸਟਾਲ ਦਾ ਜੀ?
ਹਾਂਜੀ, ਖਾਲਸਾ ਫਾਸਟ ਫੂਡ ਜੀ।
ਫਾਸਟ ਫੂਡ, ਠੀਕ। ਇਹ ਤੁਸੀਂ ਆਪ ਹੀ ਸ਼ੁਰੂ ਕੀਤਾ ਸੀ, ਮਤਲਬ ਕਿਵੇਂ ਸੋਚ ਕਿਵੇਂ ਆਈ ਇਹ ਸ਼ੁਰੂ ਕਰਨ ਦੀ ਜੀ?
ਨਹੀਂ, ਆਪੇ ਸ਼ੁਰੂ ਕੀਤਾ। ਹਾਂਜੀ, ਮਹਾਰਾਜ ਨੇ ਦੱਸਿਆ ਵੀ ਆਪ ਕੰਮ ਸ਼ੁਰੂ ਕਰੋ।
ਠੀਕ ਹੈ। ਨਹੀਂ, ਮਤਲਬ ਮੇਰੇ ਕਹਿਣ ਦਾ ਮਤਲਬ ਇਹ ਸੀਗਾ ਵੀ ਕਿਵੇਂ ਤੁਹਾਡੇ ਦਿਮਾਗ 'ਚ ਆਇਆ ਸ਼ੁਰੂ ਕਰਨ ਦੇ ਬਾਰੇ ਜੀ?
ਨਹੀਂ, ਪਹਿਲਾਂ ਤੁਹਾਨੂੰ ਦੱਸਦਾ ਜੀ, ਮੈਂ ਪਹਿਲਾਂ ਗ੍ਰੰਥੀ ਸਿੰਘ ਦੀ ਸੇਵਾ ਕਰਦਾ ਸੀ ਗੁਰਦੁਆਰਾ ਸਾਹਿਬ 'ਚ ਜੀ।
ਅੱਛਾ ਜੀ।
ਤੁਹਾਨੂੰ ਪਤਾ ਹੀ ਅੱਜ ਕੱਲ੍ਹ ਗੁਰਦੁਆਰਾ ਸਾਹਿਬ 'ਚ ਤਨਖਾਹ ਇੰਨੀ ਬਹੁਤ ਜ਼ਿਆਦਾ ਘੱਟ ਹੁੰਦੀ ਹੈ, ਘਰ ਦਾ ਗੁਜ਼ਾਰਾ ਚੱਲਦਾ ਨਹੀਂ ਹੈਗਾ।
ਹਾਂ ਹਾਂ
ਅਤੇ ਇਸ ਕਰਕੇ ਆਪਾਂ ਦੇਖਿਆ ਵੀ ਜਿਹੜੇ ਹੁਣ ਆਹ ਵੀ ਤੁਹਾਨੂੰ ਉਦਾਹਰਨ ਦਿੱਤੀ ਹੈ ਜਿਵੇਂ ਵੀ ਇਹਨਾਂ ਦਾ ਇਹ ਇੰਨੀ ਕਮਾਈ ਕਿਵੇਂ ਕਰ ਰਹੇ ਆ, ਇਹਨਾਂ ਕੋਲ ਇੰਨਾ ਪੈਸਾ ਕਿੱਥੋਂ ਆ ਰਿਹਾ, ਵੀ ਆਪਾਂ ਵੀ ਤਾਂ ਕੰਮ ਕਰ ਸਕਦੇ ਹਾਂ ਆਪਦਾ।
ਹਾਂ ਹੂੰ
ਵੀ ਉੱਥੇ ਗੁਰਦੁਆਰਾ ਸਾਹਿਬ ਤੁਹਾਨੂੰ ਪਤਾ ਹੀ ਤਨਖਾਹ ਘੱਟ ਆ, ਗੁਜ਼ਾਰਾ ਨਹੀਂ ਹੁੰਦਾ।
ਹੂੰ।
ਫਿਰ ਅਸੀਂ ਆਪਦਾ ਸੋਚਿਆ ਵੀ ਆਪਦਾ ਕੰਮ ਕਰਨਾ ਸਭ ਤੋਂ ਵਧੀਆ।
ਨਹੀਂ, ਇਹ ਬਹੁਤ ਵਧੀਆ ਗੱਲ ਹੈ, ਤੁਸੀਂ ਹੱਥੀਂ ਮਿਹਨਤ ਕਰ ਰਹੇ ਹੋ, ਪਰ ਕਿਤੇ ਨਾ ਕਿਤੇ ਇਹ ਵੀ ਨਮੋਸ਼ੀ ਦੀ ਗੱਲ ਹੈ ਕਿ ਅੱਜ ਗ੍ਰੰਥੀ ਸਿੰਘਾਂ ਦੀ ਤਨਖਾਹ ਉਨੀ ਨਹੀਂ ਹੈਗੀ ਵੀ ਉਹਦੇ ਕਰਕੇ ਕੋਈ ਆਪਣੇ ਬੱਚਿਆਂ ਨੂੰ ਵੀ ਅੱਗੇ ਨਹੀਂ ਸੋਚਦਾ ਗ੍ਰੰਥੀ ਸਿੰਘ ਵੀ ਮੇਰਾ ਬੇਟਾ ਜਾਂ ਬੇਟੀ ਅੱਗੇ ਗ੍ਰੰਥੀ ਸਿੰਘ ਦੀ ਸੇਵਾ ਨਿਭਾਵੇ, ਕਿਉਂਕਿ ਤਨਖਾਹਾਂ ਹੀ ਇੰਨੀਆਂ ਨੇ, ਆਪਣੇ ਬੱਚਿਆਂ ਦੇ ਫਿਊਚਰ ਵਾਸਤੇ ਸੋਚ ਕੇ ਪਿੱਛੇ ਲੱਗ ਰਹੇ ਨੇ। ਕੀ ਲੱਗਦਾ ਇਹ ਵੀ ਇੱਕ ਵੱਡਾ ਖਤਰਾ ਹੈ ਸਿੱਖ ਧਰਮ ਦੇ ਲਈ ਜਿਹੜੀਆਂ ਤਨਖਾਹ ਗ੍ਰੰਥੀ ਸਿੰਘਾਂ ਦੀਆਂ ਘੱਟ ਨੇ? ਚਲੋ ਤੁਸੀਂ ਗੱਲ ਛੇੜੀ, ਉਹ 'ਚੋਂ ਗੱਲ ਚੋਂ ਗੱਲ ਨਿਕਲੀ ਆਈ, ਮੈਂ ਤਾਂ ਪੁੱਛ ਰਿਹਾ।
ਖਤਰਾ ਤਾਂ ਵੀਰ ਜੀ ਬਹੁਤ ਵੱਡਾ ਗਾ।
ਹਾਂਜੀ
ਹੁਣ ਆਪਣੇ ਧਰਮ ਦੇ ਵਿੱਚ ਆਪਣੇ ਪਹਿਲਾਂ ਜਥੇਦਾਰਾਂ ਨੂੰ, ਜਥੇਦਾਰ ਸਾਹਿਬ ਨੂੰ ਚਾਹੀਦਾ ਗਾ ਵੀ ਆਪਣੇ ਅੱਜ ਦੇ ਟਾਈਮ ਜਿੰਨੇ ਗ੍ਰੰਥੀ ਸਿੰਘ ਨੇ ਉਹਨਾਂ ਦੀ ਤਨਖਾਹ ਵੱਧ ਹੋਣੀ ਚਾਹੀਦੀ ਹੈ।
ਹਾਂ ਹਾਂ
ਹੁਣ ਆਹ ਇੱਕ ਧਾਰਮਿਕ ਕ੍ਰਿਸਮਿਸ ਵਾਲੇ ਜਿਹੜੇ ਕ੍ਰਿਸਮਿਸ ਵਾਲੇ, ਉਹਦੇ ਵਿੱਚ ਤੁਸੀਂ ਮਾੜਾ ਪਤਾ ਕਰਕੇ ਦੇਖਿਓ, ਉਹਦੇ ਵਿੱਚ ਕੋਈ ਬੰਦਾ ਜਿਵੇਂ ਆਪਣੇ ਅੰਮ੍ਰਿਤ ਛਕ ਕੇ ਸਿੰਘ ਸੱਜ ਜਾਂਦਾ ਗਾ, ਜਿਵੇਂ ਉਹਨੇ ਧਰਮ ਦੇ ਵਿੱਚ ਜਾਂਦਾ ਗਾ, ਅਤੇ ਉਹ ਦੇਖੋ ਕਿੰਨੇ ਲੱਖ, 5 ਲੱਖ ਘੱਟੋ ਘੱਟ 10 ਲੱਖ ਪੈਸੇ ਦਿੰਦੇ ਜਿਹੜਾ ਮੈਂਬਰ ਬਣਦਾ ਘਰ ਸਮੇਤ।
ਹਾਂਜੀ ਹਾਂਜੀ। ਅੱਛਾ ਜੀ। ਹਾਂਜੀ।
ਅਤੇ ਫਿਰ ਉਹ ਸਹੂਲਤਾਂ ਕਿੰਨੀਆਂ ਦਿੰਦੇ ਆ, ਸਾਰੇ ਪਰਿਵਾਰ ਨੂੰ ਮੈਡੀਕਲ ਫਰੀ, ਬੱਚਿਆਂ ਦੀ ਪੜ੍ਹਾਈ ਫਰੀ, ਕਿੰਨੀ ਸਹੂਲਤ ਦੇ ਰਹੇ ਨੇ।
ਹੂੰ ਹੂੰ।
ਆਪਣੇ ਕੋਈ ਸਹੂਲਤ ਹੈਗੀ ਆ? ਨਹੀਂ ਹੈਗੀ।
ਕੀ ਲੱਗਦਾ ਇਹ ਵੀ ਕਾਰਨ ਹੈ ਵੀ ਜਿਹੜੇ ਅੱਜ ਧਰਮ ਦਾ ਪ੍ਰਚਾਰ ਨਹੀਂ ਹੋ ਰਿਹਾ, ਉਹ ਮਾਨ ਸਨਮਾਨ ਨਹੀਂ ਮਿਲ ਰਿਹਾ ਗ੍ਰੰਥੀ ਸਿੰਘਾਂ ਨੂੰ, ਇਹ ਵੀ ਕਾਰਨ ਹੈ ਕਿ ਪਿੰਡਾਂ ਦੇ ਵਿੱਚ ਦੇਖਿਆ ਜਾ ਰਿਹਾ ਬਹੁਤ ਜ਼ਿਆਦਾ ਪ੍ਰਚਾਰ ਹੋ ਰਿਹਾ ਦੂਜੇ ਧਰਮਾਂ ਦਾ,
ਆਪਣੇ ਹੀ ਪ੍ਰਚਾਰ ਦੀ ਵੀ ਬਹੁਤ ਜ਼ਿਆਦਾ ਕਮੀ ਹੈ ਜੀ, ਆਪਣੇ ਪ੍ਰਚਾਰ ਕਮੀ ਹੈਗੀ ਹੈ ਜੀ, ਸਨਮਾਨ ਨਹੀਂ ਕਰਦੇ,
ਉਹ ਮਾਨ ਸਨਮਾਨ ਵੀ ਨਹੀਂ ਗ੍ਰੰਥੀ ਸਿੰਘਾਂ ਨੂੰ ਮਿਲ ਰਿਹਾ ਜੋ ਮਾਨ ਸਨਮਾਨ ਤੇ ਤਨਖਾਹਾਂ ਜੋ ਮਿਲਣੀਆਂ ਚਾਹੀਦੀਆਂ ਨੇ ਬੱਚਿਆਂ ਨੂੰ, ਜੋ ਸਹੂਲਤਾਂ ਮਿਲਣੀਆਂ ਚਾਹੀਦੀਆਂ ਗ੍ਰੰਥੀ ਸਿੰਘਾਂ ਦੇ ਨੂੰ, ਉਹ ਵੀ ਕਮੀ ਆ ਨਾ।
ਨਹੀਂ ਮਿਲਦੀਆਂ ਜੀ, ਬਹੁਤ ਜ਼ਿਆਦਾ ਕਮੀ ਹੈ ਜੀ।
ਸੋ ਦੋਸਤੋ, ਇਹ ਵੀ ਇੱਕ ਨਮੋਸ਼ੀ ਦੀ ਗੱਲ ਹੈ ਕਿ ਜਿਵੇਂ ਵੀਰ ਨੇ ਦੱਸਿਆ ਕਿ ਇਹ ਗ੍ਰੰਥੀ ਸਿੰਘ ਦੀ ਸੇਵਾ ਨਿਭਾ ਰਹੇ ਸੀ, ਪਰ ਅੱਜ ਇਹਨਾਂ ਨੂੰ, ਚਲੋ ਇਹ ਵੀ ਮਿਹਨਤ ਹੈ ਜੀ, ਮਿਹਨਤ ਕੋਈ ਵੀ ਕੰਮ ਛੋਟਾ ਵੱਡਾ ਨਹੀਂ ਹੁੰਦਾ, ਪਰ ਇਹ ਆਪਣੇ ਲਈ ਇੱਕ ਹਰ ਇੱਕ ਸਿੱਖ ਦੇ ਲਈ ਇੱਕ ਨਮੋਸ਼ੀ ਦੀ ਗੱਲ ਹੈ ਕਿ ਇੱਕ ਗ੍ਰੰਥੀ ਸਿੰਘ ਨੂੰ ਗ੍ਰੰਥੀ ਸਿੰਘ ਦੀ ਸੇਵਾ ਛੱਡ ਕੇ ਅੱਜ ਇੱਕ ਮਤਲਬ ਆਪਣਾ ਮਿਹਨਤ ਵਾਲਾ ਕੰਮ ਕਰਨ ਦੇ ਲਈ ਰੋਡ 'ਤੇ ਸਟਾਲ ਲਗਾਉਣੀ ਪੈ ਰਹੀ ਹੈ। ਕਿਤੇ ਇੱਕ ਗ੍ਰੰਥੀ ਸਿੰਘ ਦਾ ਰੁਤਬਾ ਬਹੁਤ ਵੱਡਾ, ਗੁਰੂ ਦਾ ਵਜ਼ੀਰ ਕਿਹਾ ਜਾਂਦਾ ਹੈ, ਪਰ ਇਹ ਕਿਤੇ ਨਾ ਕਿਤੇ ਸਿੱਖਾਂ ਲਈ ਵੀ ਨਮੋਸ਼ੀ ਦੀ ਗੱਲ ਹੈ ਜੀ, ਇਹ 'ਤੇ ਵੀ ਧਿਆਨ ਦੇਣ ਦੀ ਜ਼ਰੂਰਤ ਹੈ।
ਨਹੀਂ, ਸਿੱਖ ਜਥੇਬੰਦੀਆਂ ਨੂੰ ਚਾਹੀਦਾ ਪਹਿਲਾਂ ਤਾਂ ਹੀ, ਇਹ ਸਿੱਖ ਬੰਦੇ ਚਾਹੀਦੇ ਆ।
ਅਕਾਲ ਤਖਤ ਸਾਹਿਬ ਤੋਂ ਵੀ ਹੁਕਮ ਹੋਵੇ ਘੱਟੋ ਘੱਟ 25-30 ਹਜ਼ਾਰ ਰੁਪਈਆ ਤਾਂ ਇੱਕ ਗ੍ਰੰਥੀ ਸਿੰਘ ਦੀ ਤਨਖਾਹ ਹੋਵੇ ਤਾਂ ਕਿ ਉਹਦੇ ਘਰ ਦਾ ਗੁਜ਼ਾਰਾ ਵਧੀਆ ਹੋ ਸਕੇ ਤੇ ਮਤਲਬ ਬੱਚੇ ਵੀ ਸੋਚਣ ਇੱਕ ਜਿਵੇਂ ਫਿਊਚਰ ਲਈ ਸੋਚਦੇ ਨੇ ਨਾ ਵੀ ਮੈਂ ਇਹ ਕਰਨਾ, ਮੈਂ ਇਹ ਕੋਈ ਟੈਕਨੀਕਲ ਸਿੱਖਿਆ ਲੈਣੀ ਆ, ਤਾਂ ਇਹ ਵੀ ਸੋਚਣ ਕਿ ਮੈਂ ਗ੍ਰੰਥੀ ਸਿੰਘ ਬਣਨਾ, ਕਿ ਜੇਕਰ ਤਨਖਾਹ ਵਧੀਆ ਹੋਵੇ, ਰੁਜ਼ਗਾਰ ਦੇ ਲਈ ਵਧੀਆ ਤਨਖਾਹ ਮਿਲੇ ਇੱਕ ਗ੍ਰੰਥੀ ਸਿੰਘ ਨੂੰ।
ਵੀਰ ਜੀ, ਅੱਜ ਦੇ ਟਾਈਮ 'ਚ ਜੇ ਗ੍ਰੰਥੀ ਸਿੰਘ ਕਹਿੰਦਾ ਗਾ ਵੀ ਮੇਰੀ ਤਨਖਾਹ ਵਧਾ ਦਿਓ, ਤਾਂ ਕਹਿਣਗੇ ਨਾ ਭਾਈ ਤਨਖਾਹ ਨਹੀਂ ਵਧਾ ਸਕਦੇ, ਵੀ ਤੂੰ ਅੱਗੇ ਕਮੇਟੀ ਵਾਲੇ ਕਹਿੰਦੇ ਨੇ ਵੀ ਜੇ ਤਨਖਾਹ ਨਹੀਂ ਵਧਾ ਸਕਦੇ ਤੂੰ ਕੋਈ ਹੋਰ ਆਪਦਾ ਕਿਤੇ ਹੋਰ ਡਿਊਟੀ ਕਰ ਲਾ, ਜੇ ਵੱਧ ਤਨਖਾਹ ਚਾਹੀਦੀ ਹੈ।
ਹੂੰ। ਅੱਛਾ ਜੀ, ਕਮੇਟੀਆਂ ਕਹਿ ਦਿੰਦੀਆਂ। ਅੱਛਾ ਜੀ।
ਆਹ ਗੱਲਾਂ ਕਹਿ ਦਿੰਦੇ ਨੇ। ਜੇ ਤਨਖਾਹ ਵਧਾਉਣ ਦੀ ਗੱਲ ਕਰਦੇ ਵੀ ਆ ਗ੍ਰੰਥੀ ਸਿੰਘ, ਕਹਿਣਗੇ ਵੀ ਅੱਗੇ ਦੇਖ ਲਓ ਜਾ ਕੇ, ਹੋਰ ਡਿਊਟੀ ਕਰ ਲਓ।
ਅੱਜ ਦੀ ਮਹਿੰਗਾਈ ਦੇ ਵਿੱਚ ਬਹੁਤ ਔਖਾ ਪਰਿਵਾਰ ਦਾ ਪਾਲਣ ਪੋਸ਼ਣ ਕਰਨਾ ਜੀ।
ਮਹਿੰਗਾਈ ਬਹੁਤ ਹੋਈ ਵੀ ਵੀਰ ਜੀ, ਘੱਟ ਪੈਸੇ ਤੁਹਾਨੂੰ ਪਤਾ ਕਿੱਥੇ ਸਰਦਾ ਗਾ।
ਹਾਂ। ਸੋ ਆਪਣੇ ਦਰਸ਼ਕ ਦੇਖ ਰਹੇ ਨੇ punjabi ਭੈਣ ਵੀਰ, ਉਹਨਾਂ ਨੂੰ ਅਪੀਲ ਕੋਈ ਕਰਨੀ ਚਾਹੋ ਜਾਂਦੇ ਜਾਂਦੇ ਜੀ?
ਅਪੀਲ ਤਾਂ ਇਹੀ ਹੈ ਵੀ ਆਪਣੇ punjabi ਭਾਈਆਂ ਨੂੰ ਸਪੋਰਟ ਕਰਨਾ ਚਾਹੀਦਾ, ਪ੍ਰਵਾਸੀ ਭਾਈਆਂ ਨੂੰ ਸਪੋਰਟ ਕਰਕੇ ਕੋਠੀਆਂ ਪਵਾ ਰਹੇ ਉਹਨਾਂ ਦੀਆਂ, ਇਹ ਬਹੁਤ ਚੰਗੀ ਗੱਲ ਨਹੀਂ ਨਾ ਹੈਗੀ।
ਹੂੰ।
ਆਪਣੇ ਪੰਜਾਬੀਆਂ ਨੂੰ ਵੀ ਸਪੋਰਟ ਕਰੋ ਨਾ, ਅਸੀਂ ਵੀ ਤਾਂ punjab ਦੇ ਵੀ ਵਾਸੀ ਹੈਗੇ, ਅਸੀਂ ਕਿਹੜੇ ਬਿਹਾਰ 'ਤੇ ਆਏ ਹੋਏ ਹਾਂ, punjab ਦੇ ਹੀ ਹਾਂ ਨਾ ਅਸੀਂ ਵੀ।
ਨਹੀਂ
ਆਪਣੇ punjabi ਭਾਈਆਂ ਨੂੰ ਸਪੋਰਟ ਕਰਿਆ ਕਰੋ ਭਾਈ, ਕਿਉਂ ਨਹੀਂ ਕਰਦੇ ਹੈਗੇ?
ਨਹੀਂ, ਇਹ ਬਹੁਤ ਵਧੀਆ ਗੱਲ ਕਹੀ, ਕਿਉਂਕਿ ਸਾਡੇ ਕਈ punjabi ਉਹ ਗੱਲ ਕਹਿ ਦਿੰਦੇ ਨੇ ਕਿ ਸਾਡੇ ਵੀ ਤਾਂ ਕੈਨੇਡਾ ਗਏ ਹੋਏ ਨੇ, ਤਾਂ ਕੈਨੇਡਾ ਦੀ ਉਹ ਗੱਲ ਦੱਸ ਦਿੰਦੇ ਆ। ਕੈਨੇਡਾ ਦੀ ਸਰਕਾਰ ਨੇ ਵੀ ਇਹ ਕਾਨੂੰਨ ਬਣਾਤਾ, ਫਰਮਾਨ ਜਾਰੀ ਕਰਤਾ ਕਿ ਜਿਹੜੀਆਂ ਵੀ ਫੈਕਟਰੀਆਂ ਨੇ ਜਾਂ ਜਿਹੜੀਆਂ ਸ਼ੋਪਸ ਨੇ ਵੀ ਉੱਥੇ ਜੇ ਰੁਜ਼ਗਾਰ ਪਹਿਲਾਂ ਉੱਥੇ ਦੇ ਜਿਹੜੇ ਕੈਨੇਡਾ ਦੇ ਮੂਲ ਨਿਵਾਸੀ ਨੇ ਪਹਿਲਾਂ ਉਹਨਾਂ ਨੂੰ ਪਹਿਲ ਦੇਣੀ ਆ, ਵੀ ਜੇ ਤੁਹਾਨੂੰ ਕੈਨੇਡਾ ਦੇ ਮੂਲ ਨਿਵਾਸੀ ਕੰਮ ਲਈ ਨਹੀਂ ਮਿਲਦੇ ਫਿਰ ਤੁਸੀਂ ਬਾਹਰਲਿਆਂ ਨੂੰ ਦੇ ਸਕਦੇ ਹੋ। ਲੱਗਦਾ ਕਿ ਇੱਦਾਂ ਦਾ punjab ਦੇ ਵਿੱਚ ਵੀ ਕਾਨੂੰਨ ਬਣੇ ਕਿ ਪਹਿਲ ਪੰਜਾਬੀਆਂ ਨੂੰ ਹੋਵੇ, ਮੂਲ ਨਿਵਾਸੀ ਨੇ ਜਿਹੜੇ punjab ਦੇ, ਚਾਹੇ ਹਿੰਦੂ ਹੋਣ, ਚਾਹੇ ਆਪਣੇ ਸਿੱਖ ਭਾਈ ਹੋਣ ਜਾਂ ਫਿਰ ਕੋਈ ਹੋਰ ਤਬਕਾ ਹੋਵੇ, ਪਹਿਲ ਉਹਨਾਂ ਨੂੰ ਹੋਵੇ ਤੇ ਜੇਕਰ ਉਹ ਨਹੀਂ ਮਿਲਦੇ ਤਾਂ ਸੈਕਿੰਡ ਆਪਸ਼ਨ ਹੋਵੇ ਕਿ ਸੈਕਿੰਡ 'ਤੇ ਪ੍ਰਵਾਸੀਆਂ ਨੂੰ ਮਿਲੇ ਰੁਜ਼ਗਾਰ।
ਪਹਿਲਾਂ ਤਾਂ ਜੀ ਆਪਣੇ ਪੰਜਾਬੀਆਂ ਨੂੰ ਚਾਹੀਦਾ ਸਾਰਾ ਕੁਛ, ਸਹੂਲਤਾਂ ਮਿਲਣੀਆਂ ਚਾਹੀਦੀਆਂ, ਜਿਵੇਂ ਕਿ ਆਪਣੀ ਵੱਡੀਆਂ ਵੱਡੀਆਂ ਸੰਸਥਾਵਾਂ ਬਣੀਆਂ ਹੋਈਆਂ ਨੇ, ਉਹਨਾਂ ਨੂੰ ਚਾਹੀਦਾ ਵੀ ਆਪਣੇ ਜਿਹੜੇ ਗੁਰਸਿੱਖ ਬੰਦੇ ਨੇ, punjabi ਹੈ ਕੋਈ ਵੀ ਹੈ, ਮਦਦ ਕਰਨੀ ਚਾਹੀਦੀ ਹੈ ਵੀ ਕਿਸੇ ਗਰੀਬ ਸਿੱਖ ਨੇ ਕੰਮ ਸ਼ੁਰੂ ਕਰਿਆ, ਹੱਥ ਫੜਨਾ ਚਾਹੀਦਾ ਵੀ ਦੱਸੋ ਭਾਈ ਕੀ ਤੈਨੂੰ ਕੀ ਚੀਜ਼ ਦੀ ਲੋੜ ਆ, ਅਸੀਂ ਤੇਰੀ ਮਦਦ ਕਰਦੇ ਹਾਂ।
ਹਾਂਜੀ।
ਕੋਈ ਸੰਸਥਾ ਆ ਕੇ ਹੈਲਪ ਨਹੀਂ ਕਰਦੀ,
ਹੂੰ। ਠੀਕ ਹੈ।
ਪਰ ਹੱਥ ਫੜਨਾ ਤਾਂ ਚਾਹੀਦਾ ਨਾ ਗਰੀਬ ਬੰਦੇ ਦਾ, ਪਰ ਕੋਈ ਕਰਦਾ ਹੀ ਨਹੀਂ ਹੈਗਾ ਜੀ।
ਸੋ ਵੀਰ ਨੇ ਬਹੁਤ ਵਧੀਆ ਗੱਲ ਕਹੀ ਹੈ ਤੇ ਉਮੀਦ ਕਰਦੇ ਹਾਂ ਜਿਹੜੇ ਵੀ ਦਰਸ਼ਕ ਦੇਖ ਰਹੇ ਨੇ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਨਤਮਸਤਕ ਹੋਣ ਦੇ ਲਈ ਆਵੋਗੇ ਤਾਂ ਵੀਰ ਦੀ ਸਟਾਲ ਤੇ ਇੱਕ ਵਾਰ ਜ਼ਰੂਰ ਓਵਰਵਿਊ ਦਿਖਾ ਦਿਓ ਸਾਈਡ ਤੇ ਦੂਰ ਤੋਂ ਵੀ।
ਵੀ ਆਹ ਰੋਡ ਦੇ ਉੱਪਰ ਇਹ ਆ ਇਹ ਸਟਾਲ, DC ਦਫ਼ਤਰ ਆ ਪਿੱਛੇ ਤੇ ਸਾਹਮਣੇ ਹਰਬੰਸ ਸਿੰਘ ਚੈਰੀਟੇਬਲ ਹਸਪਤਾਲ ਦਾ ਗੇਟ ਆ, ਉਹਦੇ ਸਾਹਮਣੇ ਆ ਤੇ DC ਦਫ਼ਤਰ ਦੇ ਵੀ ਸਾਹਮਣੇ ਆ। ਤੁਸੀਂ ਕਿਤੇ ਵੀ ਆਉਂਦੇ ਜਾਂਦੇ ਗੁਰਦੁਆਰਾ ਸਾਹਿਬ ਤੋਂ ਜਦੋਂ ਸਰਹੰਦ ਨੂੰ ਜਾਵੋਗੇ ਉਹਦੇ ਉੱਪਰ ਇਹ ਆ ਇਹ। ਤੇ ਵੀਰ ਕੋਲ ਜ਼ਰੂਰ ਹਾਜ਼ਰੀ ਲਵਾ ਕੇ ਜਾਇਓ, ਜ਼ਰੂਰ ਫਤਿਹ ਸਾਂਝੀ ਕਰਕੇ ਜਾਇਓ। ਇੱਕ ਹੌਸਲਾ ਮਿਲਦਾ ਆਪਣੇ ਜਾਂ punjabi ਭਾਈ ਭੈਣਾਂ ਨੂੰ ਜਿਹੜੇ ਮਿਹਨਤ ਕਰ ਰਹੇ ਨੇ। ਤੇ ਬਾਕੀ ਸਾਰਾ ਕੁਝ ਤੁਸੀਂ ਵੀਡੀਓ ਦੇ ਵਿੱਚ ਸੁਣ ਹੀ ਲਿਆ। ਵੀਡੀਓ ਨੂੰ ਜ਼ਰੂਰ ਸ਼ੇਅਰ ਵੀ ਕਰ ਦੇਣਾ ਤੇ ਲਾਈਕ ਕਰ ਦੇਣਾ, ਕਮੈਂਟ ਵੀ ਜ਼ਰੂਰ ਕਰਨਾ ਵੀਰ ਦੇ ਲਈ। ਇੱਕ ਮਿਹਨਤ ਮਜ਼ਦੂਰੀ ਕਰਨ ਦੇ ਲਈ ਅੱਗੇ ਆਏ ਨੇ, ਕਿਉਂਕਿ ਬਹੁਤ ਸਾਰੇ ਆਪਣੇ punjabi ਭੈਣ ਭਰਾ ਇਹ ਮਿਹਨਤ ਕਰਨ ਤੋਂ ਡਰਦੇ ਨੇ। ਵੀਰ ਉਹਨਾਂ ਦਾ ਬਹੁਤ ਵੱਡਾ ਹੌਸਲਾ, ਭੈਣ ਤੇ ਵੀਰ ਦੋਨੋਂ ਮਿਹਨਤ ਕਰ ਰਹੇ ਨੇ ਮਿਲ ਕੇ। ਸੋ ਸਾਡੀ ਟੀਮ ਵੱਲੋਂ ਵੀ ਇਹੀ ਦੁਆ ਕਿ ਇਹਨਾਂ ਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਮਿਲੇ। ਸੋ ਫਤਿਹਗੜ੍ਹ ਸਾਹਿਬ ਤੋਂ ਤੁਹਾਡੇ ਲਈ ਇਹ ਖਾਸ ਅਪਡੇਟ ਸਾਂਝਾ ਕਰ ਰਹੇ ਸੀ। ਮਿਲਾਂਗੇ ਜਲਦ ਕਿਸੇ ਹੋਰ ਅਪਡੇਟ ਦੇ ਨਾਲ। ਫਿਲਹਾਲ ਸਾਨੂੰ ਇੱਥੇ ਦਿਓ ਇਜਾਜ਼ਤ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।